ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਇਹਨਾਂ ਦੀ ਕਰਾਉਣਾ ਨਾਲੇ ਦਾ ਪ੍ਰੈਕਟਿਸ। ਪਹਿਲਾਂ ਕੁੱਟ ਦਈਏ ਇਹਨਾਂ ਨੂੰ। ਆ ਫੜੀ ਫੜੀ ਫੜੀ। ਨਹੀਂ, ਬੱਚਿਆਂ ਦੇ ਨਾ ਠੱਲਾ ਪਾਉਣਾ ਆਪਾਂ। ਆਹ ਦਿਖਾਈ ਇੱਧਰ ਦੀ ਬਈ, ਆਹ ਬੈਠੇ ਬਈ, ਇਹਨਾਂ ਦੇ ਪਾਉਂਦੇ। ਇੱਕ ਮਿੰਟ, ਆਹ ਕੁੱਟ ਦਈਏ ਮਾੜੀ ਜਿਹੀ ਬਿੱਲੀ ਆ ਤੇ ਇਹਨਾਂ ਨੂੰ ਇਹ ਖਾ ਲੈਣਗੇ ਉਹਨਾਂ ਟਾਈਮ।
ਆ ਜਾਨਵਰ ਦੇਖੋ।
ਤੇ ਬਾਈ ਦਿਖਾ ਦੇ ਜੀ ਸਾਰੇ ਜਾਨਵਰ। ਤੇ ਬਾਈ ਅੱਜ ਇਹਨਾਂ ਦਾ ਹੈਗਾ ਵਾ ਤੀਜਾ ਦਿਨ, ਮਾਪੀ ਦੇ ਵਿੱਚ ਤੀਜਾ ਦਿਨ, ਤੇ ਖੱਲਾ ਇਹਨਾਂ ਨੇ ਬਹੁਤ ਪਾਤਾ ਬਾਈ।
ਆ ਦੇਖਦੇ ਕਿਹੜੇ ਫਿਰਦੇ। ਓਏ, ਉਹ ਭੱਜ ਗਿਆ।
ਓਏ
ਓਏ ਓਏ ਓਏ,
ਚੱਲ ਇੱਧਰ।
ਭੱਜਣ ਨੂੰ ਤਾਂ ਬੜਾ ਕਾਹਲਾ।
ਲਓ ਲਓ ਜੀ, ਇੱਟ ਘੁੱਟਦੀ ਬਾਈ ਇਹਨਾਂ ਨੂੰ, ਇਹ ਖਾ ਲੈਣਗੇ ਆਪੇ ਵੱਡੇ kabootar. ਤੇ ਹੁਣ ਆਪਾਂ ਪਾਉਂਦੇ ਆ ਠੱਲਾਂ, ਨਾਲੇ ਕੁੱਜੀ ਭਰਦੇ ਆ ਇਹਨਾਂ ਦੀ ਤੇ ਆਪੇ ਓਕੇ ਰਿਪੋਰਟਾਂ। ਆਹ ਦਿਖਾਈ, ਇੱਕ ਤਾਂ ਆਹ ਰੱਖਤਾ ਸ਼ਿਕੂ, ਉਹ ਇੱਕ ਆ ਉਧਰ ਉਧਰ ਆ ਗਿਆ ਨੀਲਾ ਜਿਹਾ, ਇੱਕ ਉਹ ਗੱਦੇ ਦੀ ਪੇਟੀ ਜਿੱਥੇ kabootar ਬੈਠਾ ਵਾ, ਤੇ ਇੱਕ ਇੱਥੇ ਬੱਠਲ ਖਾਲੀ ਕਰਤਾ ਵੀ ਆਹ ਵਾਲਾ। ਠੀਕ ਹੈ ਜੀ, ਇਹ 'ਚ ਹੈਗਾ ਰੇਤਾ, ਤੇ ਜਦੋਂ ਧਰ ਧੁਰ ਲੈ ਕੇ ਆਏ ਤੂੜੀ ਰੱਖ ਦਾਂਗੇ ਜਾਂ ਫਿਰ ਕੋਈ ਆਪੇ ਰੇਤੇ 'ਚ ਬੈਠੇ ਰਹਿਣਗੇ। ਓਕੇ ਦਿਖਾ ਦੀ, ਆਹ ਡਾਂਗਾਂ ਤੇ ਬੈਠੇ ਆ, ਆਹ ਬੈਠੇ ਬਈ, ਇੱਕ ਉਹ ਰੋਸ਼ਨਦਾਨ 'ਚ ਬੈਠਾ, ਇੱਕ ਉੱਪਰ ਬੱਚਾ ਬੈਠਾ, ਬਾਕੀ ਛਤਰੀ ਤੇ ਬੈਠੇ। ਉਹ ਆਹ ਫਾਇਦਾ ਹੋ ਗਿਆ ਆਪਾਂ ਨੂੰ ਜਾਨਵਰ ਇੱਥੇ ਛੱਡਣ ਦਾ ਨਾ, ਨਾਲੇ ਤਾਂ ਇਹ ਹੁਣ ਜਿਹੜੇ ਵੱਡੇ kabootar ਖੁੱਡੇ ਜਿੰਨੀ ਜਗ੍ਹਾ ਹੈ ਨਹੀਂ, ਉਹ ਉੱਡ ਨਹੀਂ ਸਕਦੇ, ਹੁਣ ਇੱਥੇ ਇੰਜੋਏ ਕਰਦੇ ਫੁੱਲ ਆਪਦਾ। ਤੇ ਦੂਜੀ ਗੱਲ ਬਈ, ਜਿਵੇਂ ਆਪਣੇ ਨਵੇਂ ਬੱਚੇ ਆ, ਆਹ ਦੇਖੋ ਫਿਰ, ਆਹ ਬੱਚਾ ਹੁਣ ਨਵਾਂ ਵਾ, ਰੰਗ ਰੁੰਗ ਨਹੀਂ ਨਾ ਲੱਗਿਆ, ਸਭ ਛਤਰੀ ਤੇ ਲੱਗ ਗਏ। ਤੇ ਦੇਖੋ, ਚੱਲ ਪੁੱਤ ਜਾ ਜਾ ਲੈ, ਠੀਕ ਆ। ਇੱਥੇ ਹੋਰ ਵੀ ਬੱਚੇ, ਜਿਵੇਂ ਆਹ ਡੰਡੇ ਵਾਲਾ ਬੱਚਾ ਵੱਡਾ ਸਭ ਆਏ ਆ ਲੋ, ਠੀਕ ਹੈ। ਉਹ ਤੋਂ ਬਾਅਦ ਦੋ ਬੱਚੇ ਆਪਣੇ ਉਹ ਬੈਠੇ ਆ, ਉਹਨਾਂ ਨੂੰ ਵੀ ਛੇੜ ਕੇ ਦਿਖਾਉਣਾ ਤੁਹਾਨੂੰ ਮੈਂ। ਹੋਰ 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 ਬਾਕੀ ਬੱਚੇ ਬਈ ਇਹ ਥੱਲੇ ਬੈਠੇ ਆ, ਦਿਖਾਈ ਜੀ ਇੱਧਰ ਇਹਦੇ ਚ ਬੜੇ ਬੈਠੇ ਆ,
ਨਿੱਘ ਨੁੱਗ ਚ ਵੜੇ ਫਿਰਦੇ।
ਕੋਈ ਆ ਗੜਮੀ ਬੈਠ ਫਿਰਦੀ ਮਾਰਦੀ।
ਆਓ ਗਏ ਸਾਰੇ।
ਆਹ ਦੇਖ ਲਓ ਬਾਈ, ਚੜ ਗਏ ਨਾ ਸਾਰੇ ਖਤਰਿਆਂ ਦੇ। ਵੱਡੇ kabootar ਵੀ ਬਾਈ ਲੱਗੇ ਹੋਏ ਆ, ਵੱਡੇ ਵੀ ਲਾਏ ਨਹੀਂ ਆਪਾਂ। ਆਹ ਕਿੱਧਰੋਂ ਆਇਆ? ਚੱਲ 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 ਇੱਧਰ।
ਧਿਆਨ ਨਾਲ, ਧਿਆਨ।
ਤੇ ਆਹ ਦੇਸੀ ਦਰਵਾਜ਼ਾ ਲਾਤਾ ਬਾਈ, ਇੱਧਰ ਦੇਖ ਲਓ ਵੀ ਥੱਲੇ ਨਾ ਜਾ ਕੇ, ਥੱਲੇ ਉੱਤਰ ਕੇ ਦਿਖਾ ਦੀ ਮਾੜਾ ਜਿਹਾ। ਥੋੜ੍ਹੀ ਜਿਹੀ ਜਗ੍ਹਾ ਵਾ ਥੱਲੇ, ਤੇ ਬਾਕੀ ਆ ਦੇਖ ਲਓ ਸਾਰਾ ਬੰਦ ਕਰਤਾ। ਇਹਦੇ ਚ ਆਏਂ ਆ ਵੀ ਹੁਣ ਕੋਈ kabootar ਨਿਕਲ ਸਕਦਾ। ਆ ਲਓ, ਖਾਣ ਲੱਗ ਗਏ ਨਾ। ਆ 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 ਆਇਓ ਆਇਓ ਆਇਓ। ਆ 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 ਗਏ ਨਾ ਬਈ ਸਾਰੇ ਥੱਲੇ ਆਏ ਆ। ਚਲੋ ਚਲੋ, ਆਇਓ ਆਇਓ। ਖਾਣੇ ਦਾ ਟਾਈਮ ਹੋ ਗਿਆ ਬਈ, ਆਇਓ ਆਇਓ ਆਇਓ। ਆਇਓ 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 ਆਇਓ। ਖਾਣੇ ਦਾ ਟਾਈਮ ਹੋ ਗਿਆ, ਆਇਓ ਆਇਓ ਆਇਓ।
ਅੱਧੇ ਪੱਕੇ ਤੇ ਜਿਹੜੇ ਵੈਂਦੇ।
ਆਇਓ ਆਇਓ ਆਇਓ। ਬਈ ਉਹ ਦੋ ਤਿੰਨ ਪੱਖੇ ਤੇ ਬੈਠੇ ਆ। ਲਓ ਜੀ ਬਈ, ਹੁਣ ਆਏ ਨਾ ਕਿ ਬਿੱਠਾਂ ਤੇ ਪਾਈ ਜਾਂਦੇ ਆ। ਆਹ ਦੇਖ ਲਓ, ਮਿੱਟੀ ਉੱਤੇ ਪਾਈ ਆਪਾਂ ਤੇ ਬਾਕੀ ਆਪਾਂ ਬਚੀ ਖੁਚੀ ਟਰੇ 'ਚ ਪਾ ਦਿੰਦੇ ਆ, ਕਿਉਂਕਿ ਜਾਨਵਰ ਬਾਹਲੇ ਬਈ ਟਰੇਆਂ 'ਚ ਇਹਨਾਂ ਤੋਂ ਸਿਸਟਮ ਆ ਲੋਟ ਨਹੀਂ ਆਉਂਦਾ, ਤਾਂ ਕਰਕੇ ਕੁਛ ਇੱਥੇ ਪਾ ਦਿੰਦੇ ਆ ਆਪਾਂ ਤੇ ਕੁਛ ਟਰੇ 'ਚ ਪਾ ਦਿੰਦੇ ਆ। ਆਹ ਪਈ ਟਰੇ ਇੱਧਰ, ਨਾਲੇ ਆਹ ਸਾਰੇ ਬੱਚਿਆਂ ਦੇ ਪਾਉਂਦੇ ਆਪਾਂ ਠੱਲਾਂ। ਪੰਜ ਛੇ ਆ ਬੱਚੇ, ਸਾਰਿਆਂ ਨੇ ਠੱਲਾਂ ਪਾਉਣੀਆਂ।
ਬਈ ਟਰੇ 'ਚ ਵੀ ਪਾ ਦੇ ਦਾਣੇ।
ਆਹ ਭਰਤੀ ਬਈ ਟਰੇ ਇੱਧਰ ਤੇ ਕੁਛ ਉਧਰ ਥੱਲੇ ਪਾ ਦੇ, ਕੁਛ ਇੱਥੇ ਪਾ ਦੇ। ਓਏ ਆਵੇ ਬਈ ਬੱਚਾ ਆ ਗਿਆ ਉਧਰੋਂ। ਓਏ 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 ਬਈ, ਇਹਨਾਂ ਦੇ ਪਾਉਣੇ ਆਪਾਂ ਉਹ ਠੱਲਾਂ ਕਿੱਥੇ ਰੱਖਦੇ ਜੀ ਬਈ?
ਇੱਥੇ ਆਹ ਪਈ।
ਆਹ ਖੋਲਦੇ ਆ ਬਈ ਇਹਨਾਂ ਦੀ ਗੰਢ। ਇਹ ਕੰਮ ਵੀ ਨਿਬੇੜ ਦੇ ਅੱਜ ਪੰਜ ਛੇ ਬੱਚਿਆਂ ਤੇ ਰਹਿੰਦੀਆਂ ਸੀ, ਮੁੜ ਕੇ ਯਾਰ ਪਤਾ ਨਹੀਂ ਲੱਗਣਾ ਹਨਾ। ਇਹ ਹਫਤਾ ਖੰਡ ਬਾਹਰ ਜਾ ਵੜੇ ਨਾ ਆਪਾਂ, ਕਿਹੜਾ ਬੱਚਾ ਕਿਹਦਾ ਤੇ ਕਿਹੜਾ ਕਿਹਦਾ। ਚਲੋ ਜੀ ਬਈ, ਲਾਗੇ ਹਣ ਕੁੱਜੀ ਪਈ ਆ ਬਾਹਰ, ਉਹ ਧੋ ਕੇ ਭਰ ਦਾਂਗੇ, ਕੋਈ ਨਹੀਂ। ਹੁਣ ਟਾਈਮ ਦਾਣੇ ਖਾਣ ਦੋ। ਤੇ ਜਿਹੜੇ ਬੱਚੇ ਉਹ ਦਿਖਾ ਦੀ ਉਧਰ, ਉਹ ਜਿਹੜੇ ਖਾਂਦੇ ਨਹੀਂ ਨਾ, ਉਹ ਖੜੇ ਆ ਪਰੇ, ਉਹ ਵੇਲੇ ਗੱਟਿਆਂ ਨਾਲ ਬੈਠੇ। ਤੇ ਉਹ ਬਈ ਉਹ ਉਹਨਾਂ ਨੂੰ ਦਿੱਤੇ ਵੇ ਆਪਾਂ ਛੋਲੇ, ਠੀਕ ਹੈ ਜੀ, ਉਹ ਤਾਂ ਨਹੀਂ ਖਾਂਦੇ। ਆਹ ਦੇਖ ਲਓ, ਬਾਕੀ ਆ ਬੈਠੇ ਛਤਰੀ ਦੇ। ਆ ਜਾਓ ਥੱਲੇ ਤੁਸੀਂ ਵੀ, ਭੱਜਿਓ ਭੱਜਿਓ। ਉਹ ਦੋ ਤਾਂ ਤਾਂ ਵਾਲੇ ਤਾਂ ਬੱਚੇ ਆ ਬਈ, ਆਹ ਵੀ ਹਚ ਕਾਲਾ ਜਿਹਾ ਬੱਚਾ ਹੀ ਆ। ਭੱਜਿਓ ਯਾਰ ਤੁਸੀਂ ਵੀ, ਖਾ ਲਓ ਖਾ ਲਓ ਖਾ ਲਓ ਖਾ ਲਓ ਖਾ ਲਓ। ਆਹ ਚੱਕ ਲਵਾਂ ਬਈ ਠੱਲਾਂ, ਇਹ ਪਾਉਂਦੇ ਇਹਨਾਂ ਦੇ ਆਪਾਂ ਪੰਜਾਂ ਕੁ ਬੱਚਿਆਂ ਦੇ। ਆਹ ਤਿੰਨ ਹੀ ਬੈਠੇ ਰਹਿ ਗਏ, ਦੋ ਫਰਾਰ ਹੋ ਗਏ, ਇੱਕ ਤਾਂ ਆ ਰਿਹਾ ਕਾਲੀ ਪੂਛ ਵਾਲਾ। ਆਹਾ ਇਹ ਨੀ ਗਾ, ਆਹਾ ਵਾ ਆ ਰਿਹਾ, ਆ ਦੇਖ ਆ ਗਿਆ ਜਾਂਦਾ। ਇੱਕ ਦੋ ਇੱਧਰ ਨੂੰ ਨਿਕਲ ਗਏ ਹੋਰ, ਇੱਕ ਬਾਬਾ ਕਾਲਾ ਰੋਜਾ ਹੋ ਫਿਰਦਾ, ਉਹ ਮੇਰਾ ਉਹਦੇ ਪਾਉਣੀ ਆ। ਆ ਵੇ ਟਟਿਆਂਡੀ ਜੀ, ਇੱਧਰ ਆ,
ਠੀਕ ਆ ਯਾਰ।
ਤੈਨੂੰ ਛੋਲੇ ਦੇ ਨੇ ਬੇਟਾ, ਇੱਧਰ ਆ ਤੂੰ, ਤੂੰ ਨਹੀਂ ਉੱਧਰ ਜਾਣਾ। ਚੱਕੋ ਬਈ, ਲੈ ਵੀ ਜੀ ਫੜ ਕੈਮਰਾ। ਇੱਥੇ ਬਈ ਇੰਨੇ ਆ ਬਈ ਵੀ ਇੱਕ ਪੌੜੀ ਥੱਲੇ ਹੋ ਜਾ।
ਕਿੱਥੋਂ ਸ਼ੁਰੂ ਕਰਗੇ, ਕਿੱਥੋਂ ਸ਼ੁਰੂ ਕਰਗੇ? ਚਲੋ ਬਾਈ, ਜਿਹੜੀ ਵੀ ਆਉਂਦੀ ਹੱਥ ਉਹੀ ਚੜਾ ਦੇਣੀ ਆਪਾਂ, ਦੇਖ ਲੈਂਦੇ ਆ ਬਾਕੀ। ਇਹ ਆ ਦੇਖੋ ਬਈ, ਇਹ ਮੌਜੇ ਬੱਚੇ ਆਪਣੇ, ਇਹ ਹੈਗੇ ਆ ਮੌਜੇ। ਤੇ ਬਈ ਦੀਪ ਦੀ ਹੈਲਪ ਲੈਣੀ ਪੈਣੀ ਆ, ਤੇ ਫਿਰ ਕੈਮਰਾ ਫੇਰ ਚਲਾਉਣੇ ਯਾਰ। ਲਓ ਜੀ ਬਾਈ, ਸੱਤ ਬੱਚਿਆਂ ਠੱਲਾਂ ਪਾ ਦਾਂਗੇ, ਬੱਚੇ ਤੁਹਾਨੂੰ ਦਿਖਾ ਦਿੰਦੇ ਆ। ਤੇ ਉਹ ਕੇਰਾਂ ਛੱਡਦੇ ਆਪਾਂ, ਮੈਂ ਕਿਹਾ ਚੱਲ ਦਾਣਾ ਪਾਣੀ ਖਾ ਲੈਣਗੇ। ਚੱਲ ਆਹ ਬਾਈ ਬੱਚੇ ਦੋ ਛੋਟੇ ਸੀਗੇ, ਡੋਲੀ ਥੱਲੇ ਬੜੇ ਬੈਠੇ ਸੀਗੇ, ਇਹਨਾਂ ਨੂੰ ਆਪਾਂ ਦੇ ਦਿੰਦੇ ਆ ਛੋਲੇ। ਤੇ ਬਾਈ ਓਕੇ ਰਿਪੋਰਟਾਂ ਹੋ ਜਾਣਗੀਆਂ। ਬੱਚਿਆਂ ਨੂੰ ਛੋਲੇ ਛਾਲੇ ਦਿਆ ਕਰੋ, ਵੇਟ ਦੇਖੋ ਬਣਦਾ, ਜਿਹੜੇ ਹੱਡੀ ਨਿਕਲੀ ਨਾ ਹੱਡੀ, ਮੈਂ ਕਹਿੰਦਾ ਵੇਖ ਭਰਦਾ ਦੇਖੋ ਤੁਸੀਂ ਕਿਹੜੇ ਹਿਸਾਬ ਨਾਲ। ਤੇ ਬਾਕੀ ਹੁਣ ਇਹਨਾਂ ਨੂੰ ਪਾਣੀ ਰੱਖਣ ਵਾਲਾ ਉਹ ਆਪਾਂ ਰੱਖ ਚੱਲਦੇ ਆਂ। ਤੇ ਬਾਈ ਚੱਲਦੇ ਆਂ। ਤੇ ਵਧਾਈਆਂ ਬਾਈ ਜਿਨ੍ਹਾਂ ਨੂੰ kabootar ਨਿਕਲੇ ਅੱਗੇ ਦੇ ਵਿੱਚ। ਉਹ ਬਾਈਆਂ ਨਾਲ ਇੱਕ ਨਾਲ ਗੱਲ ਹੋ ਗਈ ਕੱਲ, ਥੋੜੀ ਜਿਹੀ ਹੋਈ ਆ, ਨੰਨੇ ਦੀ ਹੋਈ ਆ। ਤੇ ਬਾਈ ਲਾ ਲਿਓ ਦੁਬਾਰਾ ਫੋਨ, ਕੋਈ ਚੱਕਰ ਨਹੀਂ, kabootar ਤੁਹਾਨੂੰ ਦੇ ਦਾਂਗੇ, kabootar ਤੁਹਾਡੇ ਉਹ ਬੈਠੇ ਆ। ਤੇ ਦੂਜੇ ਬਾਈ ਦਾ ਯਾਰ ਕਮੈਂਟ ਆਇਆ ਬਾਈ ਮਨਦੀਪ ਦਾ, ਬਾਈ ਤੂੰ ਐਂ ਕਰੀ ਫੋਨ ਲਾਈ ਯਾਰ, ਨੰਬਰ ਨੋਟ ਕਰ ਲਾ, ਨੰਬਰ ਹੈਗਾ 8727837899, ਠੀਕ ਹੈ ਜੀ। ਇੱਕ ਵਾਰੀ ਫੇਰ ਬੋਲ ਦਿੰਦੇ, 8727837899। ਬਾਈ ਇਹ 'ਤੇ ਫੋਨ ਲਾ ਲਈ, kabootar ਜਿਵੇਂ ਵੀ ਲੈਣਾ ਜਦੋਂ ਵੀ ਲੈਣਾ ਅਸੀਂ ਬੱਸ ਬੁੱਸ 'ਤੇ ਭੇਜ ਦਾਂਗੇ ਤੇ ਰਿਸੀਵ ਕਰ ਲਿਓ, ਠੀਕ ਹੈ ਜੀ। ਤੇ ਬਾਕੀ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ ਬਾਈ। ਜਿਹੜੇ ਚਾਹੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਦੀ ਲੱਗੀ। ਤੇ ਬਾਈ ਦਿਖਾਉਂਦੇ ਤੁਹਾਨੂੰ ਜਿਹਨਾਂ ਦੇ ਠੱਲਾਂ ਪਾਈਆਂ ਨਾ, ਸੱਤ ਬੱਚੇ ਸੀਗੇ, ਸੱਤਾਂ ਦੇ ਪਾਈਆਂ ਆਪਾਂ। ਤੇ ਇੱਥੇ ਹੈ ਕੋਈ ਹੈ ਕਿੱਧਰ ਗਈ ਕੋਈ?
ਲਓ ਜੀ ਮਿੱਤਰੋ, ਕਣਕ ਲਿਆਂਦੀ ਆਪਾਂ ਤਾਂ ਚੱਕ। ਹਾਂਜੀ, ਇਹਦਾ ਕਣਕ ਦਾ ਕੀ ਕਹਿਣਾ ਪ੍ਰਭ ਜੀ?
ਬਾ ਡਰਾਮੇ ਹਟ ਲੈਣੇ ਬਾਈ, ਖਾਇਆ ਕਰਨਗੇ ਇਹ।
ਬਸ ਡਰਮ 'ਚ ਸੁੱਟੋ ਤਾਂ ਓਕੇ ਬਾਏ, ਮਿਲਦੇ ਆ। ਬਾਈ ਮਿੱਤਰੋ, ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, Prabh Dhaliwal vlogs.
ਤੇ kabootar ਲੈ ਲਓ ਬਾਈ ਆਪਦੇ,
kabootar ਲੈ ਲਓ ਬਾਈ, ਸੱਚ ਯਾਰ ਮੈਨੂੰ ਫੋਨ ਲਾ ਲਿਓ ਯਾਰ ਬਾਈ।
ਅੱਜ ਚੱਕ ਲਾਂਗੇ।
ਬਾਈ ਵੀ ਅੱਜ ਚੱਕ ਲਾਂਗੇ ਬਾਈ ਮਿੱਤਰੋ।
ਫੜ ਇਧਰੋਂ।